ਇੱਧਰ ਦੇਖੋ ਕਿੱਦਾਂ ਲੱਗੇ ਪਲੱਸ 1 ਵਾਲੇ ਖਾਣ। ਬਹੁਤ ਸੋਹਣੇ ਲੱਗਦੇ ਪਏ ਮੈਮ। ਬਸ, ਬਟ ਅਸੀਂ ਪੈਸੇ ਨਹੀਂ ਦੇਣੇ, ਤੇਲ ਚੋਣੇ ਦੇ ਪੈਸੇ ਨਹੀਂ। ਇੱਕ ਸਕੂਟਰੀ ਦੇ ਉੜਦੀਆਂ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ mahalvlog ਸਵਾਗਤ ਹੈ। ਹਾਂਜੀ ਮੰਮੀ ਜੀ, ਪਪੀਤਾ ਕੱਟਦੀ ਹੋਈ। ਹਾਂਜੀ, ਅਸੀਂ ਚੱਲੇ ਵਿਆਹ ਤੇ।
ਅਸੀਂ ਖਾਣ ਲੱਗੇ ਪਪੀਤਾ।
ਹਾਂ, ਅਸੀਂ ਖਾਵਾਂ ਵਿਆਹ। ਚਲੋ।
ਵਿਆਹ ਖਾਣਾ।
ਹਾਂ, ਚਲੋ ਚੱਲਦੇ ਆ, ਸਾਰੇ ਤਿਆਰ ਕਰਦੇ ਪਏ ਆ।
ਅੱਛਾ।
ਹਾਂਜੀ ਹਾਂਜੀ।
ਜਾਇਓ।
ਹਾਂ, ਫਿਰ ਚੱਲਦੇ ਆ ਤੇ ਆ ਕੇ ਦੱਸਾਂਗੇ ਕਿੱਦਾਂ ਰਿਹਾ ਵਿਆਹ। ਚਲੋ, ਤੁਸੀਂ ਤਾਂ ਨਾਲ ਹੀ ਰਹਿਣਾ। ਚਲੋ ਚੱਲਦੇ ਆ ਫਿਰ, ਬਾਏ ਬਾਏ।
ਠੀਕ ਹੈ, ਬਾਏ।
ਲੋ ਜੀ, ਆਪਾਂ ਆ ਗਏ ਆ, ਅਸੀਂ ਚੱਲੇ ਆ ਵਿਆਹ ਤੇ।
ਵਿਆਹ ਖਾਣ।
ਚਲੋ ਹੁਣ ਚੱਲਦੇ ਅਸੀਂ ਲੇਟ। ਲੋ ਜੀ, ਪਲੱਸ 1 ਵਾਲੇ ਵੀ ਆ ਗਏ, ਮਿਲ ਗਏ। ਚਲੋ ਚੱਲਦੇ ਆ, ਗਿਫਟ ਚੱਕ ਲਈਏ।
ਗਿਫਟ ਚ ਪੈਸੇ।
ਖਾ ਲਓ। ਚਲੋ ਚਲੋ। ਲੋ ਜੀ, ਆਪਾਂ ਹੁਣ ਡੋਸਾ ਖਾਣ ਲੱਗੇ ਆ। ਦਰਸ਼ਾਮਾ ਡੋਸਾ ਤਿਆਰ ਹੁੰਦਾ, ਸਾਰੇ ਖੜੇ ਆ ਲਾਈਨ ਸਿਰ। ਸਾਡੀ ਪਤਾ ਨਹੀਂ ਵਾਰੀ ਆਣੀ ਕਿ ਨਹੀਂ, ਅਸੀਂ ਫਿਰ ਵੀ ਖੜੇ ਆ, ਫਿਰ ਵੀ ਖੜੇ ਆ ਅਸੀਂ। ਹਾਂ, ਫਿਰ ਵੀ ਅਸੀਂ ਖਾਵਾਂਗੇ। ਲੋ ਜੀ, ਸਾਰੇ ਚਲ ਗਏ ਪਰ ਅਸੀਂ ਰਹਿ ਗਏ, ਸਾਨੂੰ ਹੀ ਨਹੀਂ ਮਿਲਿਆ ਹਲੇ ਤੱਕ। ਚਲੋ ਹੁਣ ਮਿਲ ਜਾਣਾ, ਹੁਣ ਹੈ ਨਹੀਂ ਰਸ਼। ਇੱਧਰ ਦੇਖੋ ਕਿੱਦਾਂ ਲੱਗੇ ਪਲੱਸ 1 ਵਾਲੇ ਖਾਣ, ਕਿੱਦਾਂ ਖਾਂਦੇ ਆ ਉਹ ਦੇ। ਫਾਈਨਲੀ ਡੋਸਾ ਸਾਨੂੰ ਮਿਲ ਗਿਆ ਤੇ ਹੁਣ ਖਾਂਦੇ ਆ। ਇੱਧਰ ਸਾਰੇ ਜਾਣੇ ਬੈਠੇ ਹੋਏ ਆ। ਹਾਂ, ਤੇ ਦੱਸਦੇ ਕਿੱਦਾਂ ਦਾ ਹੈ। ਹਾਂਜੀ, ਹੁਣ ਅਸੀਂ ਪੈਲਸ ਦੇ ਅੰਦਰ ਆ ਗਏ ਆ। ਮੁਸਕਾਨ ਵੀ ਬੈਠੀ ਹੋਈ।
ਆਪਾਂ ਲਿਮਕਾ ਪੀ ਰਹੇ ਆ।
ਪੀਂਦੇ ਹੋਏ ਅੰਦਰ ਆ ਗਏ ਅਸੀਂ। ਬਾਹਰ ਰਸ਼ ਬਹੁਤ ਸੀਗਾ, ਬਹਿਣ ਨੂੰ ਜਗ੍ਹਾ ਹੀ ਨਹੀਂ ਹੈਗੀ ਬਾਹਰ। ਤੇ ਚਲੋ ਅੰਦਰ ਚੱਲਦੇ ਹਾਂ, ਹਲੇ ਡੀਜੇ ਵੀ ਨਹੀਂ ਲਾਏ ਹੈਗੇ ਤੇ ਕੋਈ ਸ਼ੋਰ ਸ਼ਰਾਬਾ ਨਹੀਂ।
ਸਟਾਰਟ ਹੋਣ ਲੱਗਿਆ ਹੈ।
ਹਾਂ, ਕਰਦੇ ਪਏ ਆ ਨਾ ਤਿਆਰ। ਚਲੋ ਕੋਕ ਪੀਂਦੇ ਆ, ਫਿਰ ਦੇਖਦੇ ਕੀ ਖਾਂਦੇ ਪੀਂਦੇ ਅਸੀਂ। ਲੋ ਜੀ, ਹੁਣ ਅਸੀਂ ਫੋਟੋਆਂ ਕਰਾਉਂਦੇ ਹੋਏ। ਕਿਉਂ ਸ਼ਾਮਾ, ਧੁੱਪ ਬਹੁਤ ਜ਼ਿਆਦਾ ਆ।
ਧੁੱਪ ਬਹੁਤ ਜ਼ਿਆਦਾ। ਹੈਲੋ ਗਾਇਸ, ਦੇਖੋ ਹੁਣ ਹਤਿੰਦਰ ਹੁਣ ਪਕੌੜੇ ਛਕਣ ਚੱਲੀ ਆ।
ਅਸੀਂ ਕਿਹਾ ਕੁਛ ਹੋਰ ਵੀ ਖਾ ਲਈਏ।
ਹੁਣ ਹਤਿੰਦਰ ਸਟਾਰਟਿੰਗ ਹੁੰਦੀ। ਕੱਢ ਲਾ ਆਪ ਹੀ, ਉਹਨਾਂ ਤੈਨੂੰ ਪੁੱਛ ਕੇ ਕੱਢ ਛੇਤੀ।
ਸਤਿ ਸ੍ਰੀ ਅਕਾਲ।
ਨੈਕਸਟ।
ਸਾਨੂੰ ਕੋਈ ਮਿਲ ਗਿਆ, ਅੰਕਲ ਮਿਲ ਗਏ ਸਾਨੂੰ।
ਜਾਣ ਪਛਾਣ ਦੇ ਅੰਕਲ ਮਿਲ ਗਏ ਆ। ਬਸ ਦੇਖ ਕਿੰਨੀ ਕਿੰਨੀ ਇਹ ਹੋਰ ਪਾਏ।
ਬਸ ਕਰ ਭੈਣੇ, ਅੱਗੇ ਖਾਣਾ ਨਹੀਂ ਹੁੰਦਾ ਇੰਨਾ।
ਨਹੀਂ, ਆਹ ਨਹੀਂ ਮੈਨੂੰ ਪਸੰਦ।
ਮੈਂ ਵੀ ਨਹੀਂ ਲੈਣਾ।
ਤੇ ਇੱਥੇ ਮੂਹਰੇ ਰਸ਼ ਆ। ਪਾਰੀ ਚਟਨੀ।
ਹਤਿੰਦਰ ਨਹੀਂ ਹਲੇ ਮੁੰਡਾ ਪਾਉਂਦਾ ਵੇ ਛੋਟਾ ਜਿਹਾ।
ਦੇਖੋ, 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 ਬਸ, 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 ਐਨਾ ਨਹੀਂ, ਗ੍ਰੀਨ ਪਾ।
ਤੇ ਬਸ ਕਰ ਤੂੰ ਤਾਂ ਕੈਮਰੇ। ਉਹ ਵੀ ਜਿਹੜਾ ਵਿਆਹ 'ਚ ਹੁੰਦਾ ਹੀ ਆ। ਕਹਿੰਦੇ ਡੀਜੇ ਵਾਲਿਆਂ ਨੂੰ ਪਤਾ ਨਹੀਂ ਕੀ ਹੋ ਗਿਆ, ਗਾਣੇ ਹੀ ਨਹੀਂ ਲਾਉਂਦੇ ਹੈਗੇ।
ਬੋਰਿੰਗ।
ਹਾਂ, ਲੱਗਦਾ ਹੀ ਨਹੀਂ ਵਿਆਹ ਹੈਗਾ। ਬੰਦਾ ਥੋੜਾ ਮੋਟਾ ਡੀਜੇ ਤਾਂ ਲਾਵੇ, ਉਹਨਾਂ ਤੋਂ ਸੈੱਟ ਹੀ ਨਹੀਂ ਹੁੰਦਾ ਲੱਗਦਾ। ਉੱਧਰ ਹੀ ਲੱਗੇ ਹੋਈ ਆ ਸੈੱਟ ਕਰਨ। ਹੋਰ ਕੀ, ਚਲੋ ਅਸੀਂ ਇੰਜੋਏ ਕਰ ਰਹੇ ਆ ਪਰ ਖਾ ਪੀ ਕੇ।
ਪਕੌੜੇ ਛਕ ਕੇ।
ਹਾਂਜੀ, ਪਕੌੜੇ ਅਸੀਂ ਖਾ ਲਏ। ਮੈਮ ਦੇ ਪਿਕਸ ਦੇਖ ਸਕਦੇ ਹੋ, ਮੈਮ ਆਪਣੇ ਹਸਬੰਡ ਦੇ ਨਾਲ ਫੋਟੋ ਕਰਾਈ ਹੋਈ, ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗਦੀ ਆ ਨਾ, ਬਹੁਤ ਸੋਹਣੇ ਲੱਗਦੇ ਪਏ। ਇੱਧਰ ਮੈਮ ਵੀ ਆਏ ਹੋਏ ਆ। Hello ma'am. Ma'am ਨਹੀਂ, ਹਲੇ ਨਹੀਂ ਆਏ ਮੈਮ, ਹਲੇ ਆਏ ਨਹੀਂ। ਮੈਮ ਲੱਗੇ ਖੜੇ ਆ, ਟੀਚਰ ਅੱਗੇ ਅੱਗੇ ਜਾ ਰਹੇ ਆ ਕਿਉਂਕਿ ਮੈਮ ਨੂੰ ਮਿਲਣਾ ਸਾਰਿਆਂ ਨੇ। ਇੱਧਰ ਸ਼ਾਮ ਹੌਲੀ ਹੌਲੀ ਜਾਂਦੀ ਆ। ਚਲੋ ਅਸੀਂ ਵੀ ਮਿਲਦੇ ਆ। ਉਹ ਦੇਖੋ, ਸਾਰੇ ਜਾਣੇ ਉੱਤੇ ਪਹੁੰਚ ਗਏ ਆ, ਹੁਣ ਬਸ ਮੈਮ ਨੂੰ ਮਿਲਣਾ ਆ। ਹਾਂਜੀ, ਹੁਣ ਅਸੀਂ ਬਾਹਰ ਆ ਕੇ ਬਹਿ ਗਏ ਆ ਕਿਉਂਕਿ ਮੈਡਮ ਜੀ ਲੱਭਦੇ ਹੀ ਨਹੀਂ ਹੈਗੇ। ਮੈਮ ਜਿਨ੍ਹਾਂ ਦਾ ਵਿਆਹ ਆ, ਉਹ ਹਲੇ ਤੱਕ ਆਏ ਨਹੀਂ। ਅਸੀਂ ਗਿਫਟ ਦੇ ਕੇ ਜਾਣਾ ਆ। ਹੁਣ ਬਰਾਤ ਆ ਗਈ ਆ, ਮੈਮ ਹਲੇ ਦਿਸਦੇ ਨਹੀਂ, ਪਤਾ ਨਹੀਂ ਤਿਆਰ ਵਗੈਰਾ ਹੁੰਦੇ ਹੋਣੇ ਆ। ਅਸੀਂ ਗਿਫਟ ਦੇਣਾ ਆ ਸਾਰਿਆਂ ਨੇ ਤੇ ਪਤਾ ਨਹੀਂ ਜਦੋਂ ਆਊਗੇ ਫਿਰ ਉਹਨਾਂ ਨੂੰ ਮਿਲਾਂਗੇ। ਲੋ ਜੀ, ਮੈਮ ਆ ਗਏ ਆ ਤਿਆਰ ਹੋ ਕੇ। ਸਾਰੇ ਮੈਮ ਮਿਲ ਰਹੇ ਆ ਮੈਮ ਨੂੰ। ਬਹੁਤ ਸੋਹਣੇ ਲੱਗਦੇ ਪਏ ਮੈਮ। ਲੋ ਜੀ, ਫੋਟੋ ਕਰਾ ਰਹੀ ਜਾ ਰਹੀ ਆ, ਟੀਚਰ ਸਾਰੇ ਖੜੇ ਆ ਤੇ ਮੈਮ ਜਿਨ੍ਹਾਂ ਦਾ ਵਿਆਹ ਉਹ ਵੀ ਖੜੇ ਆ। ਲੋ ਜੀ, ਫਾਈਨਲੀ ਹੁਣ ਅਸੀਂ ਵਾਪਸ ਚੱਲੇ ਆ। ਫੋਟੋਆਂ ਵੀ ਕਰਾ ਲਈਆਂ ਗਈਆਂ ਆ ਤੇ ਸਾਰਾ ਕੁਝ ਹੋ ਗਿਆ ਆ। ਮੁਸਕਾਨ ਹੁਣ ਆਈ ਆ ਜਾ ਕੇ ਕਿਤੇ, ਪਹਿਲਾਂ ਤਾਂ ਘੁੰਮਦੀ ਰਹੀ ਇਹ ਆਪੇ ਹੀ ਆਪਣੇ 'ਚ ਹੀ। ਇਹਨੂੰ ਇਹਦੀ ਫਰੈਂਡ ਮਿਲ ਗਈ ਸੀਗੀ। ਤੇ ਹੁਣ ਸਾਰੇ ਜਾਣੇ ਚੱਲੇ ਆ ਅਸੀਂ ਕਾਲਜ ਵਾਲੇ ਆਪਣੇ ਆਪਣੇ ਘਰਾਂ ਨੂੰ। ਸੋ ਚਲੋ ਘਰੇ ਪਹੁੰਚ ਗਏ, ਫਿਰ ਮੰਮੀ ਜੀ ਨੂੰ ਮਿਲਦੇ ਤੇ ਤੁਹਾਨੂੰ ਮਿਲਾਉਂਦੇ ਆ ਤੇ ਸਾਰੀ ਗੱਲ ਦੱਸਦੇ ਆ। ਲੋ ਜੀ, ਹੁਣ ਅਸੀਂ ਘਰੇ ਪਹੁੰਚ ਗਏ ਆ। ਮੰਮੀ ਜੀ ਵੀ ਗਏ ਹੋਏ ਸੀ, ਤਿਆਰ ਸ਼ਿਆਰ ਹੋ ਗਏ।
ਅਸੀਂ ਗੁਆਂਢੀਆਂ ਦੇ ਗਏ ਸੀ ਹੈਪੀ ਬਰਥਡੇ ਖਾਣ।
ਅਸੀਂ ਵਿਆਹ ਖਾਣ ਗਏ ਸੀ।
ਅਸੀਂ ਕੇਕ ਖਾ ਕੇ ਆਏ।
ਹਾਂਜੀ, ਟੀਚਰ ਵੀ ਸਾਰੇ ਆਏ ਹੋਏ ਸੀਗੇ।
ਅੱਛਾ ਅੱਛਾ।
ਟੀਚਰ ਵੀ ਸੀਗੇ ਤੇ ਮਿਲੇ ਫਿਰ ਮੈਮ ਨੂੰ, ਫਿਰ ਆ ਗਏ ਸੀ ਗਿਫਟ ਦੇ ਕੇ ਫਿਰ ਮੈਮ ਨੂੰ।
ਠੀਕ ਹੈ।
ਵਿਆਹ ਵਧੀਆ ਹੋ ਗਿਆ।
ਹੋਰ ਵਧੀਆ ਹੋ ਗਿਆ। ਲੋ ਜੀ, ਕਹਿੰਦੇ ਮੇਰੇ ਲਈ ਸਮੋਸੇ ਤੇ ਪੇਸਟੀ ਆ ਗਈ, ਬੀਬੀ ਜੀ ਵੀ ਖਾਂਦੇ ਹੋਏ। ਉਹ ਫੇਰ ਫੜਾ ਕੇ ਗਏ ਜਿਹਨਾਂ ਦੇ ਬਰਥਡੇ ਤੇ ਮੰਮੀ ਗਏ ਸੀ। ਕਹਿੰਦੀ ਕੁੜੀਏ ਤੇਰੇ ਲਈ ਸਪੈਸ਼ਲ ਲਿਆਂਦੀ ਗਈ ਹੈ। ਮੈਂ ਕਿਹਾ ਲਿਆਓ ਜੀ, ਹੁਣ ਅਸੀਂ ਖਾਂਦੇ ਹਾਂ। ਕਿਉਂ ਬੀਬੀ ਜੀ? ਹਾਂਜੀ, ਸਤਿ ਸ੍ਰੀ ਅਕਾਲ। ਹੁਣ ਸਵੇਰ ਹੋ ਗਈ ਆ, ਅਗਲਾ ਦਿਨ ਚੜ੍ਹ ਗਿਆ ਆ ਤੇ ਇਸੇ ਤਰ੍ਹਾਂ ਅੱਜ ਇੱਕ ਘਟਨਾ ਵਾਪਰ ਗਈ ਸਾਡੇ ਨਾਲ। ਕਿਉਂ ਮੰਮੀ ਜੀ? ਹਾਂ ਮੰਮੀ ਜੀ, ਸਾਡੇ ਨਾਲ ਇੱਕ ਘਟਨਾ ਵਾਪਰ ਗਈ। ਏਦਾਂ ਹੀ ਹੋਇਆ ਅੱਜ। ਅੱਜ ਇੱਕ ਘਟਨਾ ਵਾਪਰ ਗਈ ਸਾਡੇ ਨਾਲ, ਸਾਡੇ ਨਾਲ ਨਹੀਂ, ਸਾਡੇ ਬੂਟਿਆਂ ਨਾਲ।
ਕਾਹਦੀ ਵਾਪਰ ਗਈ ਘਟਨਾ?
ਤੁਲਸੀ ਦਾ ਬੂਟਾ ਕੋਈ ਜੜ੍ਹੋਂ ਪੱਟ ਕੇ ਲੈ ਗਿਆ, ਉਹ ਵੀ ਗਮਲੇ 'ਚ ਲਾਇਆ ਹੋਇਆ ਅੰਦਰ। ਏਦਾਂ ਹੋ ਗਈ ਅੱਜ ਸਾਡੇ ਨਾਲ। ਇੱਥੇ ਲਾਇਆ ਸੀ ਕਹਿੰਦੇ, ਇੱਥੇ ਕਿਤੇ ਲਾਇਆ ਸੀ, ਇੱਥੇ ਲਾਇਆ ਸੀ, ਇੱਥੇ ਕਹਿੰਦੇ ਲਾਇਆ ਸੀ ਆਹ ਬੂਟੇ ਨੂੰ, ਕੋਈ ਪੱਟ ਕੇ ਹੀ ਲੈ ਗਿਆ ਜੜ੍ਹੋਂ।
ਇੱਥੇ ਨਾ ਲਗਾ ਬੜੇ ਲਾਇਆ ਸੀ। ਹਾਂ,
ਕਹਿੰਦੇ ਹਲੇ ਨਿੱਕਾ ਜਿਹਾ ਹੀ ਸੀਗਾ।
ਉਹਦੇ ਨਿਆਣੇ ਹੱਥੇ ਆਏ ਸੀਗੇ, ਪੱਟ ਕੇ ਦਿਲ ਤਾਂ ਕਰਦੇ ਲੈ ਗਏ ਹੋਣੇ ਆ।
ਆਹੋ, ਹਲੇ ਸਾਡੇ ਘਰਦਿਆਂ ਨੂੰ ਕੁਛ ਨਹੀਂ ਪਤਾ ਲੱਗਾ ਕੀ ਹੋਇਆ ਤੁਲਸੀ ਦੇ ਬੂਟੇ ਨਾਲ।
ਹਾਂ।
ਤੇ ਹਲੇ ਅਸੀਂ ਹੈਰਾਨ ਪਰੇਸ਼ਾਨ ਹੋਏ ਪਏ ਸਾਡੇ ਘਰ ਦੇ। ਕਿਉਂ ਮੰਮੀ?
ਹੂੰ।
ਇਹ ਕਿੱਥੇ ਗਿਆ?
ਨਹੀਂ, ਕੱਲ ਨਿਆਣੇ।
ਡੈਡੀ ਜੀ ਆਏ ਸੀ, ਡੈਡੀ ਜੀ ਚਟਣੀ ਬਣਾਉਂਦੇ ਹੁੰਦੇ, ਉਹ ਪੱਤਾ ਲੈਣ ਆਏ, ਕਹਿੰਦੇ ਹੈ ਉਹਤੇ ਤੁਲਸੀ ਦਾ ਬੂਟਾ ਹੀ ਨਹੀਂ ਹੈਗਾ, ਕਿੱਥੇ ਗਿਆ? ਕੋਈ ਲੈ ਗਿਆ। ਮੰਮੀ ਕਹੀ ਕੋਈ ਪਸ਼ੂ ਆ ਗਿਆ ਹੋਣਾ, ਉਹ ਪੱਟ ਕੇ ਲੈ ਗਿਆ। ਡੈਡੀ ਨੇ ਤਾਂ ਜੜੋਂ ਹੀ ਪੱਟ ਕੇ ਲੈ ਗਿਆ ਉਹਦਾ।
ਨਹੀਂ, ਮੈਂ ਕਿਹਾ ਪਪੀਤੇ ਦਾ ਕਿਹੜਾ ਬਾਹਰ ਲੱਗਾ ਵਾ, ਉਹਦੀ ਗੱਲ ਕਰਦੇ ਆ।
ਅੱਛਾ, ਉਹ ਤੁਲਸੀ ਦਾ ਬੂਟਾ ਕਹਿ ਰਹੇ ਸੀ। ਮੰਮੀ ਜੀ ਕਹਿੰਦੇ ਨਾ, ਤੁਲਸੀ ਦਾ ਤਾਂ ਉੱਥੇ ਹੀ ਹੋਣਾ, ਮੈਂ ਕੱਲ੍ਹ ਵਾਲੇ ਦੇਖ ਕੇ ਆਈ ਹਾਂ।
ਉਹਦਾ ਮੈਂ ਗਮਲੇ
ਫਿਰ
ਉਹ ਕੱਲ ਨਿਆਣੇ ਖੇਲਦੇ ਤੇ ਸ਼ਾਇਦ ਉਹ ਏਦਾਂ ਏਦਾਂ ਕਰਦੇ ਲੈ ਗਏ ਹੋਣੇ ਪੱਟ ਕੇ।
ਮੰਮੀ ਆ ਕੇ ਦੇਖਿਆ ਹੈ, ਉਹ ਤਾਂ ਸੱਚੀ ਨਹੀਂ ਹੈਗਾ ਇੱਥੇ।
ਹੋਰ ਐਡਾ ਕੁ ਹੋ ਗਿਆ ਸੀਗਾ।
ਹਾਂ, ਪਤਾ ਨਹੀਂ ਕਿੱਥੇ ਗਿਆ।
ਨਿੱਕਾ ਜਿਹਾ ਲਾਇਆ ਸੀ, ਇੰਨਾ ਕੁ ਲਾਇਆ ਸੀ।
ਹੂੰ ਅੱਜ
ਚਲੋ ਹੋਰ ਲਿਆਵਾਂਗੇ ਕਿਤੇ।
ਅੱਜ ਅਸੀਂ ਜਾਣਾ ਤਾਨੀਆਂ ਦੇ। ਕਿਉਂ ਮੰਮੀ ਜੀ?
ਹਾਂਜੀ, ਅਸੀਂ ਕੌਣ, ਤੁਸੀਂ ਜਾਣਾ, ਅਸੀਂ ਤਾਂ ਘਰੇ ਰਹਿਣਾ ਆ।
ਹਾਂਜੀ। ਹਾਂ, ਪਹਿਲਾਂ ਉਹਦੇ ਗਿਫਟ ਲੈ ਕੇ ਆਉਣਾ, ਤੁਹਾਨੂੰ ਨਾਲ ਲੈ ਕੇ ਜਾਵਾਂਗੇ।
ਹਾਂ। ਅੱਛਾ, ਮੇਰੀ ਪਸੰਦ ਦੇ ਗਿਫਟ ਮਿਲ ਦਿੰਦੀ ਹੈ।
ਫਿਰ ਹਾਂ, ਇਹ ਫਿਰ ਮੰਮੀ ਨਾਲ ਹੋਵੇ ਤਾਂ ਵਧੀਆ ਗਿਫਟ ਹੀ ਸਿਲੈਕਟ ਹੋ ਜਾਂਦਾ।
ਹਮ,
ਫਿਰ ਅਸੀਂ ਜਾਣਾ ਤਾਨੀਆਂ ਦੇ। ਤਾਨੀਆਂ ਕਹਿੰਦੀ ਆ ਜੀ ਕੱਲ੍ਹ ਨੂੰ।
ਅੱਛਾ, ਚਲੋ ਜਾ ਆਇਓ, ਇੰਨੇ ਅਗਲੀ ਪਿਆਰ ਨਾਲ ਨੱਠੀ ਆਉਂਦੀ ਆਪ।
ਹਾਂ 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 ਹਾਂ। ਸੋ ਚਲੋ ਫਿਰ ਮਿਲਦੇ ਆ, ਬਾਜ਼ਾਰ ਨੂੰ ਜਾਵਾਂਗੇ।
ਹਾਂ।
ਹੁਣ ਰੋਟੀ ਪਾਣੀ ਛਕਦੇ। ਅੱਜ ਬਣਾਈ ਹੈ ਗਾਜਰਾਂ ਸਵੇਰੇ ਸਵੇਰੇ।
ਹਾਂ ਮੰਮੀ।
ਗਾਜਰਾਂ ਆਲੂ।
ਹਾਂ, ਫਿਰ ਉਹ ਖਾ ਕੇ ਰੋਟੀ ਪਾਣੀ ਛਕ ਕੇ ਫਿਰ ਚੱਲਦੇ ਸ਼ਹਿਰ ਨੂੰ, ਫਿਰ ਗਿਫਟ ਦੇ ਕੇ ਆਉਂਦੇ ਆ, ਫਿਰ ਤਾਨੀਆ ਦੇ ਜਾਂਦੇ ਆ।
ਗਾਜਰਾਂ ਮਟਰ। ਹਾਂ, 11 12 ਕੁ ਵਜੇ ਚੱਲ ਜਾਈਂ।
ਹਾਂਜੀ, ਉਹ 11 ਵਜੇ ਦਾ ਟਾਈਮ ਦਿੱਤਾ, ਕਹਿੰਦੇ ਪੂਰੇ ਤੇ ਆਉਣੀ ਚਾਹੀਦੀ ਆ। ਹਾਂ, ਮੈਂ ਕਿਹਾ ਚੱਲ ਠੀਕ ਆ।
ਅੱਛਾ। ਹੂੰ ਹੂੰ।
ਚਲੋ ਫਿਰ ਮਿਲਦੇ ਆ। ਲੋ ਜੀ, ਮੰਮੀ ਕਹਿੰਦੇ ਅੱਜ ਦਹੀਂ ਹੈ ਨਹੀਂ ਤਾਂ ਸਲਾਦ ਬਣਾਵਾਂਗੇ ਇੱਦਾਂ ਕਿ ਦਹੀਂ ਦੀ ਲੋੜ ਹੀ ਨਹੀਂ ਪੈਣੀ।
ਹੂੰ।
ਕਿਉਂ ਮੰਮੀ ਜੀ?
ਹਾਂਜੀ।
ਹਾਂਜੀ,
ਹੁਣ ਅਸੀਂ ਇੱਦਾਂ ਦਾ ਸਲਾਦ ਕੱਟਦੇ ਹਾਂ।
ਪਿਆਜ਼ ਕੱਟ ਲਏ, ਟਮਾਟਰ ਕੱਟੇ ਜਾ ਰਹੇ ਆ ਤੇ ਕਹਿੰਦੇ ਗੈਸਟ ਮੋਹਰੇ ਵੀ ਇੱਦਾਂ ਰੱਖ ਸਕਦੇ ਹੋ ਤੁਸੀਂ।
ਹਾਂ। ਹਾਂ, ਪਤਲਾ ਪਤਲਾ ਕੱਟਣਾ ਆ।
ਹਾਂ, ਇਸ ਤਰ੍ਹਾਂ ਜਿਸ ਤਰ੍ਹਾਂ ਮੰਮਾ ਕੱਟ ਰਹੀ ਆ ਟਮਾਟਰ ਨੂੰ। ਹੁਣ ਆ ਗਈ ਖੀਰੇ ਦੀ ਵਾਰੀ।
ਹਾਂ।
ਲੋ ਜੀ, ਇਹਨੂੰ ਛਿੱਲ ਦੇਣਾ। ਖੀਰਾ ਹੀ ਬੜਾ ਘੈਂਟ ਆ।
ਖੀਰਾ ਵਧੀਆ ਹੁਣ, ਖੀਰੇ ਵਧੀਆ ਆਉਣ ਲੱਗ ਪਏ। ਹੂੰ।
ਲੋ ਜੀ, ਇਹਨੂੰ ਇਸ ਤਰ੍ਹਾਂ ਕੱਟਣਾ, ਲੰਬੇ ਲੰਬੇ ਕੱਟ ਦੇਣਾ ਅਸੀਂ।
ਹਾਂ, ਇਹ ਸਲਾਦ ਦੇਖਣ ਨੂੰ ਵੀ ਸੋਹਣਾ ਲੱਗਦਾ ਆ। ਇਹਦੀ ਨਕਸ਼ਾ ਚੇਂਜ ਕਰ ਦੇਣਾ ਅਸੀਂ।
ਨਕਸ਼ਾ ਚੇਂਜ ਕਰ ਦੇਣਾ, ਇੰਨਾ ਖਤਰਨਾਕ।
ਤੂੰ ਦੇਖੀ ਜਾ।
ਲੋ ਜੀ, ਹੁਣ ਪਤਾ ਨਹੀਂ ਕਿਹੜਾ ਮਸਾਲਾ ਚੱਲਾ ਇਹਦੇ ਵਿੱਚ, ਚਟਪਟਾ ਚਾਟ ਮਸਾਲਾ, ਚਾਟ ਮਸਾਲਾ, ਚਾਟ ਮਸਾਲਾ।
ਹੂੰ। ਤੂੰ ਦੇਖੀ ਜਾ ਕਿਆ ਕਿਆ ਪੈਂਦਾ ਹੈ।
ਮੰਮੀ ਨੂੰ ਆਪ ਨਹੀਂ ਪਤਾ ਕੀ ਜਾਣਾ। ਉਹ ਦੇਗੀ ਮਿਰਚ,
ਅੰਗ ਅੰਗ ਫੜਕਾ। ਹਾਂ।
ਦੇਗੀ ਮਿਰਚ ਕਾ ਮਸਾਲਾ।
ਹੁਣ ਪਾ ਦੇਣਾ
ਟਾਈਮ ਤੇ ਸਾਨੂੰ ਲੈਣ ਨਹੀਂ ਯਾਦ ਆਉਂਦੀ ਹੋਊਗੀ, ਨਹੀਂ ਤਾਂ ਸਾਰਾ ਦਿਨ ਇਹੀ ਲੈਣ ਗਾਉਂਦੇ ਨੇ।
ਥੋੜ੍ਹਾ ਜਿਹਾ ਨਮਕ।
ਨਾ ਨਮਕ ਪਾ ਦੇਣਾ,
ਅੰਬਚੂਰ ਵੀ ਪਾ ਦੇਣਾ ਮਾੜਾ ਜਿਹਾ, ਮਾੜਾ ਜਿਹਾ ਖਟਿਆਈ ਜਿਹੀ ਮਾਰੂਗਾ,
ਆਮਚੂਰ ਖੜਿਆਈ।
ਖੱਟ ਮਿੱਠਾ ਜਿਹਾ ਲੱਗੂਗਾ।
ਲਓ ਜੀ, ਆਮਚੂਰ ਵੀ ਚੱਲਾ ਇਹਦੇ ਵਿੱਚ।
ਬਸ।
ਬਸ
ਹੁਣ ਹੈਗਾ ਸਿਰਕਾ ਰਹਿ ਗਿਆ।
ਹੁਣ ਬਸ ਸਿਲਕਾ ਜੀ। ਇੱਧਰ ਦੇਖੋ ਫਰੂਟ ਬਣੇ ਹੋਏ ਆ ਸਿਲਕੇ ਤੇ।
ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਅੱਛਾ ਜੀ,
ਦੇਖਿਆ, ਲੱਗਦਾ ਨਾ?
ਹਾਂਜੀ ਹਾਂਜੀ, ਮਿਕਸ ਕਰ ਲੈਣਾ। ਹੁਣ ਪਾ ਦੇਣਾ ਸਿਲਕਾ।
ਫਿਰ ਖਾਣੇ ਦਾ ਮਜ਼ਾ ਆਉਣਾ ਰੋਟੀ।
ਓ
ਲਓ ਜੀ, ਹੁਣ ਸਾਡਾ ਹੋ ਗਿਆ।
ਲਓ ਜੀ, ਦਿਲ ਤਾਂ ਏਦਾਂ ਹੀ ਖਾਣ ਨੂੰ ਕਰ ਆਇਆ। ਚਲੋ ਖਾ ਕੇ ਦੇਖਦੇ ਹਾਂ। ਹਾਂਜੀ ਮੰਮੀ ਜੀ,
ਲਓ ਜੀ, ਆਹ ਹੋ ਗਿਆ ਸਾਡਾ ਸਲਾਦ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਬਣਿਆ।
ਵਾਓ, ਟੇਸਟੀ ਬੜਾ ਆ ਓਏ।
ਹਾਂ, ਹੁਣ ਅਸੀਂ ਰੋਟੀ ਨਾਲ ਛਕਾਂਗੇ।
ਮਜ਼ਾ ਆਉਂਦਾ ਪਿਆ।
ਹਾਂ,
ਦਹੀਂ ਦੀ ਸੱਚੀ ਨਹੀਂ ਲੋੜ ਹੈਗੀ ਇਹਨੂੰ, ਅਚਾਰ ਦੀ ਵੀ ਨਹੀਂ ਹੈਗੀ, ਅਚਾਰ ਹੀ ਬਣ ਗਿਆ ਇਹ ਤਾਂ।
ਇੱਦਾਂ ਸਲਾਦ। ਹਾਂ, ਅਚਾਰ ਵੀ ਸਾਡਾ ਇੱਧਰ ਉੱਦਾਂ ਮਿਰਚਾਂ ਦਾ ਤਿਆਰ ਹੋ ਗਿਆ ਵਾ ਆ।
ਹਾਂਜੀ, ਹੁਣ ਅਸੀਂ ਛਕਦੇ ਹਾਂ। ਲਓ ਜੀ, ਇਹ ਤਾਂ ਖਤਮ ਹੋਣ ਤੇ ਵੀ ਆ ਗਿਆ।
ਹਾਂ, ਕੱਲ ਮੈਂ ਗਵਾਂਢਣ ਨੂੰ ਥੋੜਾ ਜਿਹਾ ਦਿੱਤਾ।
ਹਾਂਜੀ। ਠੀਕ ਹੈ, ਠੀਕ ਹੈ।
ਹਮ।
ਲੋ ਜੀ, ਮੰਮੀ ਕਹਿੰਦੇ ਅਸੀਂ ਸਰੋਂ ਦੇਖ ਕੇ ਆਉਂਦੇ ਆ, ਪਰ ਹਲੇ ਕੁਛ ਨਹੀਂ ਪਤਾ ਸਾਨੂੰ ਇਹ ਸਰੋਂ ਕਿ ਘਾਹ ਆ।
ਇਹ ਤਾਂ ਬੂਟੀ ਜਿਹੀ ਲੱਗਣੀ ਹੁੰਦੀ।
ਇੰਨਾ ਸੰਘਣਾ ਹੋ ਗਿਆ ਕਿ ਪਤਾ ਨਹੀਂ ਲੱਗਦਾ ਪਿਆ।
ਕੋਈ ਕੋਈ ਪੱਤਾ ਦਿਖਦਾ ਵੀ ਆ, ਪਤਾ ਨਹੀਂ ਹੁਣ ਦੇਖੋ।
ਨਹੀਂ। ਹਾਂ, ਵੈਸੇ ਤਾਂ ਇੱਥੇ ਘਾਹ ਵੀ ਨਹੀਂ ਹੁੰਦਾ ਹੈਗਾ, ਸਰੋਂ ਹੀ ਹੋਣੀ ਆ।
ਪਤਾ ਨਹੀਂ ਹੁਣ।
ਹਾਂ, ਚਲੋ ਕੋਈ ਨਹੀਂ, ਹੁਣ ਪਾਣੀ ਵੀ ਲਾਣਾ ਹੈ ਇਹਨੂੰ। ਕਿਉਂ ਮੰਮੀ ਜੀ?
ਪਾਣੀ ਸ਼ਾਮ ਨੂੰ ਲਾਉਂਗੀ।
ਹਾਂ, ਸ਼ਾਮ ਨੂੰ ਲਾਓਗੇ ਮੰਮੀ ਜੀ। ਚਲੋ ਦੇਖਦੇ ਹਾਂ, ਹੁਣ ਰੋਟੀ ਪਾਣੀ ਛਕਣਾ ਹਲੇ ਅਸੀਂ,
ਕੀ ਹੁੰਦਾ। ਹਾਂਜੀ।
ਫਿਰ ਦੱਸਦੇ ਹਾਂ। ਗਾਜਰਾਂ ਦੀ ਸਬਜ਼ੀ ਨਾਲ ਇੱਧਰ ਸਾਰੇ ਪਾਸੇ ਸੁੰਨਸਾਨ ਸੁੰਨਸਾਨ। ਲੋ ਜੀ, ਪਲੇਟ ਤਿਆਰ ਕਰ ਲਈ ਗਈ ਹੈ ਰੋਟੀ ਖਾਣ ਲਈ, ਸਲਾਦ ਵੀ ਰੱਖ ਲਿਆ ਗਿਆ। ਇੱਧਰ ਮੇਰੀ ਪਲੇਟ ਹੈ। ਹਾਂਜੀ, ਹੁਣ ਅਸੀਂ ਪ੍ਰਸ਼ਾਦਾ ਛਕਦੇ ਹਾਂ। ਮੰਮੀ ਜੀ ਨੇ ਤਾਂ ਪਹਿਲੀ ਬੁਰਕੀ ਪਾ ਲਈ ਆ। ਤੇ ਮੰਮੀ ਜੀ ਨੂੰ ਇੱਕ ਗੱਲ ਦੱਸਦੇ ਹਾਂ ਅਸੀਂ। ਮੰਮੀ, ਇੱਕ ਗੱਲ ਦੱਸਾਂ?
ਪਹਿਲਾਂ ਹੱਸ ਲਾ।
ਗੁੱਸਾ ਨਹੀਂ ਕਰਨਾ ਹੈਗਾ ਬਸ।
ਪਹਿਲਾਂ ਗੱਲ ਦੱਸਾਂ, ਹੀ ਹੀ ਹੀ।
ਜਿਹੜਾ ਤੁਲਸੀ ਦਾ ਬੂਟਾ ਨਹੀਂ ਆ,
ਇਹਦੇ ਕੰਮ ਆ ਫਿਰ।
ਮੈਂ ਘਾਹ ਦੇ ਬਦਲੇ ਉਹੀ ਪੱਟ ਦਿੱਤਾ।
ਸਵੇਰ ਦੀ ਬੇਵਕੂਫ ਬਣਾਈ ਜਾਂਦੀ ਸਾਨੂੰ।
ਮੈਂ ਮੂੰਹ 'ਚ ਬੋਲੀ ਨਹੀਂ, ਮੈਂ ਤਾਂ ਹੱਸਦੀ ਸੀਗੀ, ਇਹ ਰੌਲਾ ਪਾਈ ਜਾਂਦੇ ਆ। ਭਰਾ, ਪਤਾ ਕੀ ਹੋਇਆ ਕੱਲ?
ਤੈਨੂੰ ਘਾਹ ਦੇ ਗਿਆ।
ਮੈਂ ਕਿਹਾ ਵਿਚਾਰਾ ਬੂਟਾ ਆ, ਉਹਨੂੰ ਹੋਰ ਘਾਹ ਨੇ ਨਾ ਫੜ ਲੈਣਾ।
ਫੜ ਲੈ, ਦੱਬ ਲੈ ਉਹਨੂੰ।
ਮੈਂ ਕਿਹਾ ਚਲੋ ਸਫਾਈ ਜੀ ਕਰ ਦਿੰਦੇ ਆ ਗਮਲਿਆਂ ਦੀ, ਬਹੁਤ ਘਾਹ ਜਿਹਾ ਹੋਇਆ ਆ। ਉਹ ਸੀਗਾ ਵੀ ਹਰਾ ਹਰਾ। ਮੈਂ ਕਿਹਾ ਇਹਨੂੰ ਪੱਟ ਦਿੰਦੇ ਆ। ਮੈਂ ਪੱਟ ਦਿੱਤਾ, ਬਾਅਦ ਚੋਂ ਖੁਸ਼ਬੂ ਜੀ ਆਈ ਤੁਲਸੀ ਦੀ। ਮੈਂ ਕਿਹਾ ਹੈ ਇਹ ਤੁਲਸੀ ਦਾ ਬੂਟਾ ਆ। ਬਾਅਦ ਚ ਮੈਂ ਉਹ ਸਾਰਾ ਘਾਹ ਪੱਟ ਦਿੱਤਾ ਤੇ ਉਹਨੂੰ ਮੈਂ ਫਟਾਫਟ ਬਾਹਰ ਸਿੱਟ ਦਿੱਤਾ।
ਕਿੱਥੇ ਸੱਟਿਆ?
ਇੱਧਰ ਪਿੱਛੇ ਨੂੰ ਮਾਰਿਆ।
ਹਾਏ ਹਾਏ, ਤਾਂ ਲੱਭਣਾ ਵੀ ਨਹੀਂ ਉਹ ਤਾਂ ਤੇਰਾ।
ਲੈ, ਮੰਮੀ ਨੂੰ ਉਹੀ ਚੱਕ ਕੇ ਲਾਉਣਾ ਸੀਗਾ। ਓ
ਲੱਗ ਜਾਣਾ ਸੀ। ਕਦ ਪੱਟਿਆ?
ਕੱਲ ਪਰਸੋਂ ਹੋਰੀ ਨਹੀਂ, ਪਤਾ ਨਹੀਂ ਕੱਲ ਹੀ ਪੱਟਿਆ ਸਵੇਰੇ।
ਦੱਸ, ਐਨੀ ਮੈਂ ਹੁਣ 2-3 ਮਹੀਨੇ ਹੋ ਗਏ ਸੇਵਾ ਹੋਈ।
ਡੈਡੀ ਸਵੇਰੇ ਦੇਖਣਗੇ, ਉਹ ਤੁਲਸੀ ਦਾ ਬੂਟਾ ਹੈ ਨੀ। ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਹੀ ਪੱਟਿਆ ਹੋਇਆ। ਮੈਂ ਕਿਹਾ ਹਲੇ ਨਹੀਂ ਦੱਸਣਾ, ਬਾਅਦ ਚ ਦੱਸਾਂਗੇ ਇਹਨਾਂ ਨੂੰ ਸਾਰਿਆਂ ਨੂੰ। ਮੰਮੀ, ਕਿੱਦਾਂ ਦਾ ਰਿਹਾ ਇਹ?
ਮਾੜਾ ਰਿਹਾ ਸਾਡੇ ਲਈ।
ਓਹੋ, ਤੁਲਸੀ ਦਾ ਬੂਟਾ। ਮੈਂ ਹੁਣੀ ਗੱਲ ਉੱਥੇ ਕਰਕੇ ਆਈ, ਮੈਂ ਕਿਹਾ ਵਿਚਾਰੇ ਨੂੰ ਪੱਟ ਦਿੱਤਾ ਮੈਂ।
ਮੈਂ ਕਿਹਾ ਚਾਹ 'ਚ ਦੁੱਧ 'ਚ ਪੱਤਾ ਪੈ ਜਾਂਦਾ, ਬਹੁਤ ਵਧੀਆ ਸਵਾਦ ਆਉਂਦਾ।
ਮੈਂ ਤਾਂ ਜੜੋਂ ਹੀ ਪੱਟ ਦਿੱਤਾ।
ਮੈਂ ਕਿਹਾ ਨਿਆਣੇ ਆ, ਏਦਾਂ ਕਰਦੇ ਆ ਤੇ ਗੱਲ।
ਇਹ ਨਹੀਂ ਪਤਾ ਕੁੜੀ ਨੇ ਘਾਹ ਦੇ ਬਦਲੇ ਤੁਲਸੀ ਦਾ ਬੂਟਾ ਹੀ ਫੜ ਦਿੱਤਾ। ਹਾਂਜੀ, ਹੁਣ ਅਸੀਂ ਚੱਲੇ ਆ ਗਿਫਟ ਲੈਣ ਵਾਸਤੇ ਤਾਨੀਆ ਲਈ, ਤੇ ਹੁਣ ਗਿਫਟ ਲਿਆਉਂਦੇ ਆ ਤੇ ਫਿਰ ਤਾਨੀਆ ਦੇ ਜਾਂਦੇ ਆ, ਹੈ ਨਾ ਮੰਮੀ ਜੀ? ਚਲੋ ਹੁਣ ਸ਼ਹਿਰ ਜਾ ਕੇ ਕਿੰਨੇ ਸਮਾਨ ਲਿਆਣਾ ਮੰਮੀ ਜੀ ਨੇ।
ਦਾਣੇ ਧੋਣੇ ਆ।
ਹਾਂ, ਅਸੀਂ ਲਿਆਣਾ ਤਾਨੀਆ ਦੇ ਨਾਲ ਮੱਥਾ ਟੇਕਣ ਜਾਣਾ ਹੁਣ।
ਹੋਰ ਕਹਿੰਦੀ ਨਾਲ ਚੱਲ। ਕੱਲੀ ਲਈ।
ਚਲੋ ਚਲੋ, ਹੁਣ ਚੱਲਦੇ ਆ ਗਿਫਟ ਲੈਣ। ਲੋ ਜੀ, ਹੁਣ ਗਿਫਟ ਸ਼ਾਪ ਤੇ ਆ ਗਏ ਆ ਤੇ ਗਿਫਟ ਦੇਖ ਲਿਆ ਜਾ ਰਿਹਾ ਹੈ, ਕੀ ਲਿਆ ਜਾਊਗਾ। ਦੇਖਦੇ ਆ ਕੀ ਲੈਂਦੇ ਆ। ਮੰਮੀ ਤਾਂ ਇੱਧਰ ਹੀ ਲੱਗੇ ਹਲੇ। ਸੋ ਲੋ ਵੀ, ਇੱਧਰ ਕਹਿੰਦੇ ਦਾਣੇ ਧੋਏ ਜਾ ਰਹੇ ਆ। ਹਾਂਜੀ, ਮੰਮੀ ਜੀ ਇਕੱਲੇ ਲੱਗੇ ਹੋਏ ਆ। ਚਲੋ ਮੰਮੀ ਜੀ, ਬਾਏ, ਅਸੀਂ ਚੱਲਦੇ ਆ ਤਾਨੀਆ ਕੋਲ। ਚਲੋ ਫਿਰ ਮਿਲਦੇ ਆ ਤਾਨੀਆ ਕੋਲ ਜਾ ਕੇ ਅਸੀਂ। ਚੱਲ ਆਇਆ, ਮੈਂ ਤਾਂ ਚੱਲੀ। ਅੱਛਾ, ਇੰਨਾ ਵਧੀਆ ਸਵਾਗਤ ਕਰਨਾ ਤਾਨੀਆ। ਮਨਪ੍ਰੀਤ ਵੀ ਆ ਗਈ ਆ। ਦੇਖੋ, ਬਾਹਰਲੇ ਬੰਦੇ ਰੁਮਾਲ ਵੀ ਨਵਾਂ ਚੱਕ ਕੇ ਲਿਆਂਦਾ। ਉਹ ਆਂਦੀ ਨਹੀਂ, ਗਿਫਟ ਲੈ ਕੇ ਚੱਲ ਗਈ ਤੇ ਨੱਕ ਚੋਂ
ਤੇਲ ਲੈਣ।
ਖੋਇਓ ਕੱਪ ਚ, ਕੱਪ ਚ ਤੇਲ।
ਬੋਤਲ ਲੈ ਕੇ ਆ ਤੂੰ, ਹੈਂ ਦੱਸ, ਲੱਡੂ ਲੁੱਡੂ ਵੀ ਲੈ ਕੇ ਆ।
ਬਸ, ਬਟ ਅਸੀਂ ਪੈਸੇ ਨਹੀਂ ਦੇਣੇ, ਤੇਲ ਚੋਣੇ ਦੇ ਪੈਸੇ ਨਹੀਂ।
ਕੋਈ ਨਾ, ਨਾ ਦਿਓ। ਜੋੜੀ ਆਈ ਸਾਡੇ ਘਰੇ।
ਹਾਂਜੀ, ਏਦਾਂ ਸਵਾਗਤ ਹੁੰਦਾ ਸਾਡਾ।
ਹਾਂਜੀ।
ਹਾਂਜੀ, ਆ ਜਾਓ।
ਲੱਡੂ ਲੁੱਡੂ ਮਿੱਠਾ।
ਮੂੰਹ ਮਿੱਠਾ ਕਰਾ ਦੇ ਜਸ।
ਬਸ ਕਰ।
ਹਾਂ।
ਬਿੰਦੀ ਜ਼ਿਆਦਾ ਵੱਡੀ ਲਾਈ, ਆਂਟੀ ਲੱਗਦੀ।
ਹਾਂ, ਦੇਖੋ ਤਾਨੀਆ ਦੇ ਜੈਰੀ। ਇਹ ਕਹਿੰਦਾ ਨਹੀਂ ਕੁਛ ਵੀ, ਪਛਾਣ ਗਿਆ। ਅੱਛਾ ਅੱਛਾ, ਠੀਕ। ਆਂਟੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਜੀ, ਕੋਕ ਆ ਗਿਆ, ਸੇਵਾ ਮਿਲੇਗਾ ਮੇਵਾ।
ਠੰਡਾ ਨਹੀਂ ਹੈਗਾ ਜ਼ਿਆਦਾ, ਪੀਓ।
ਵਧੀਆ ਵਧੀਆ, ਠੀਕ ਆ। ਅੱਗੇ ਗਲੇ ਸਾਡੇ ਖਰਾਬ ਆ। ਲੋ ਜੀ, ਅਸੀਂ ਹੁਣ ਚੱਲੇ ਮੱਥਾ ਟੇਕਣ ਗੁਰੂ ਘਰ ਕੋ। ਗੁਰੂ ਘਰ ਕੋ ਜਾਣਾ ਸੀ ਮੱਥਾ ਟੇਕਣ। ਤਾਨੀਆ, ਆ ਜਾ। ਤਾਨੀਆ ਕੀ ਕਰਨ ਲੱਗ ਪਈ?
ਮਨੀ ਲੈ ਰਹੀ ਹੈ ਉਹ, ਮਨੀ।
ਅੱਛਾ, ਠੀਕ ਹੈ।
Give me.
ਚਲੋ ਚਲੀਏ, ਚਲੀਏ, ਚਲੋ ਚਲੋ ਚਲੀਏ, ਅਸੀਂ ਲੇਟ ਹੋ ਗਏ ਅੱਗੇ। ਚਲੋ ਠੀਕ ਹੈ ਆਂਟੀ, ਬਾਏ। ਚੱਲ ਵੀ ਕੁੜੀਏ, ਉਹ ਦੇਖ।
ਇਹ ਮੈਂ ਵੀ ਬੈਠਣਾ ਆ।
ਚੱਲ ਲੋ ਬੈਠੋ ਜੀ। ਜੀ ਆਂਟੀ।
ਚਲੋ।
ਚਲੋ, ਹਲੋ, ਬਾਏ ਬਾਏ।
ਬਾਏ।
ਅਸੀਂ ਤਿੰਨੇ ਜਾਣੀਆਂ ਇੱਕ ਸਕੂਟਰੀ ਤੇ ਉੜਦੀਆਂ। ਇਹ ਤੂੰ ਉੱਧਰ ਅੱਗੇ ਨੂੰ ਹੀ ਦੇਖ, ਤੂੰ ਨਾ ਦੇਖ ਇੱਧਰ ਨੂੰ, ਅਸੀਂ ਗਈਆਂ ਵੇ। ਲੋ ਵੀ, ਆਪਾਂ ਹੁਣ ਅਸੀਂ ਪਹੁੰਚ ਗਏ ਆ ਗੁਰੂ ਘਰ ਕੋ ਤੇ ਹੁਣ ਮੱਥਾ ਟੇਕਦੇ ਆ।
ਤੇ ਐਤਵਾਰ ਨੂੰ ਹੀ ਜ਼ਿਆਦਾ ਰਸ਼ ਹੁੰਦਾ ਆ।
ਜੇਠੇ ਐਤਵਾਰ।
ਹਾਂ।
ਬਹੁਤ ਰਸ਼ ਹੁੰਦਾ ਜੇਠੇ।
ਅੱਜ ਨਹੀਂ ਹੈਗਾ ਇੰਨਾ, ਅੱਜ ਐਨ ਸਾਫ਼ ਸਫਾਈ।
ਨਹੀਂ, ਦੁਕਾਨਾਂ ਬਹੁਤ ਲੱਗੀਆਂ।
ਹਾਂ, ਬਹੁਤ ਹੁੰਦੀਆਂ ਦੁਕਾਨਾਂ।
ਕੁਛ ਹੈ ਹੀ ਨਹੀਂ।
ਚਲੋ ਹੁਣ ਮੱਥਾ ਟੇਕਦੇ ਅੰਦਰ ਜਾ ਕੇ ਸਕਦੇ, ਨਹੀਂ ਤਾਂ ਇੱਥੇ ਸਾਰੀਆਂ ਦੁਕਾਨਾਂ ਨਾਲ ਭਰਿਆ ਹੁੰਦਾ। ਚਲੋ ਹੁਣ ਮੱਥਾ ਟੇਕਦੇ ਅਸੀਂ। ਲੋ ਵੀ ਪਹੁੰਚ ਗਏ ਅਸੀਂ। ਲੋ ਜੀ, ਹੁਣ ਅਸੀਂ ਦੂਜੀ ਜਗ੍ਹਾ ਤੇ ਆ ਗਏ ਹਾਂ ਮੱਥਾ ਟੇਕਣ ਵਾਸਤੇ। ਹੁਣ ਚਾਹੇ ਟੇਕਦੇ ਹਾਂ ਫਿਰ ਮੱਥਾ, ਫਿਰ ਅਸੀਂ ਚੱਲਦੇ ਸ਼ਹਿਰ ਨੂੰ। ਲੋ ਵੀ ਹੁਣ ਅਸੀਂ ਆ ਗਏ ਹਾਂ।
ਨਹੀਂ।
ਝਾਟਾ ਹਿੱਲਰ ਗਿਆ। ਤੇ ਇੱਧਰ ਤਾਨੀਆ ਦਾ ਗਿਫਟ
ਖੋਲਿਆ ਜਾ ਰਿਹਾ ਹੁਣ।
ਕਹਿੰਦੀ ਖੋਲ੍ਹ ਕੇ ਦੇਖਦੇ ਆ ਕੀ ਆ। ਚਲੋ ਦੇਖਦੇ ਆ ਹੁਣ। ਲੋ ਜੀ, ਗਿਫਟ ਖੋਲਿਆ ਜਾ ਰਿਹਾ ਆ। ਮਨਪ੍ਰੀਤ ਚਲ ਗਈ ਆਪਣੇ ਘਰ ਨੂੰ। ਚਲੋ ਦੇਖਦੇ ਆ। ਇਹ ਤੈਨੂੰ ਖੋਲਣਾ ਵੀ ਨਹੀਂ ਆਉਂਦਾ।
ਕਲਿੱਪਿੰਗਾਂ ਲੱਗੀਆਂ, ਉਹ ਲਾਣੀ ਆ।
ਉੱਤੋਂ ਹੀ ਲਾ ਲਾ, ਏਦਾਂ ਹੀ ਕਰ ਲਾ।
ਸਾਰਾ ਪੜ ਲੈਣਾ।
ਅੱਛਾ।
ਸਾਂਭ ਕੇ ਰੱਖੂੰਗੀ।
ਅੱਛਾ।
ਹਾਂਜੀ।
ਦੇਖ ਲਓ ਕਿੰਨਾ ਪਿਆਰਾ ਤਾਨੀਆ ਨਾ। ਲੈ ਚੱਕ, ਤੂੰ ਤਾਂ ਸਾਰੇ ਹੀ ਪਾੜ ਦਿੱਤੇ, ਨਾਲ ਕਹਿੰਦੀ ਸਾਂਭ ਕੇ ਰੱਖਣਾ।
ਸਵੀਟ ਕਿਆ ਲਿਖਿਆ? ਮੈਪਲ ਹੈ। ਇੱਕ ਤਾਂ ਐਂ ਸਿੱਧਾ ਕੱਢਿਆ ਹੈ। ਹੁਣ ਇਸ ਮੈਂ ਕੀ ਪੀਆ ਕਰੂੰਗੀ? ਚਾਹ। ਇਹ
ਆ ਲੈ ਚੱਕ।
ਆ ਲੈ ਚੱਕ।
ਇਹ ਚ ਭੁਜੀਆ ਪਾ ਲਈ, ਬਿਸਕੁਟ ਪਾ ਲਈ। ਆਂਟੀ ਤੇ ਤੂੰ ਦੋ। ਕੌਫੀ ਤਾਂ ਪੀਉਂਗੀ।
Yes baby. ਹਾਂਜੀ।
ਦੇਖੋ, ਚੈੱਕ ਕਰੋ ਗਿਫਟ।
ਗਿਫਟ ਚੈੱਕ ਕਰੋ, ਕਰੋ ਚੈੱਕ, ਖੋਲ ਕੇ ਦੇਖੋ।
ਕਿੱਦਾਂ ਦਾ ਲੱਗਾ ਦੱਸਿਓ। ਇਹ ਐਦਾਂ ਆ, ਦੇਖ ਸਕਦੇ ਹੋ। ਦੋ ਕੱਪ ਇਹਦੇ ਨਾਲ ਆ ਵਿੱਚ ਰੱਖ।
ऐसे रख सकते हैं।
ਹਾਂ, ਏਦਾਂ। ਸੋਹਣਾ। ਲੋ ਜੀ, ਇੱਧਰ ਆਂਟੀ ਕੌਫੀ ਲੈ ਕੇ ਆ ਗਏ।
ਹੋਰ ਤਾਨੀਆ ਤੇ ਕੁਛ ਫਲਾਣਾ ਫਲਾਣਾ ਹੈ ਨਹੀਂ ਹੁਣ।
ਹਾਂਜੀ।
ਫੜ ਲੈ, ਪੀ ਲੈ ਹੁਣ।
ਪੀ ਲਾ, ਮੇਰੇ ਨਾਲ ਪੀ।
ਮੈਂ ਅਸੀਂ ਪੀ ਲਏ ਮਾਂ ਪੁੱਤ ਨੇ ਹੁਣ ਬਣਾ ਕੇ ਠੰਡੀ ਕੜੀ ਦਿੱਤੀ ਫਿਰ।
ਚਲ। ਲੋ ਵੀ ਹੁਣ ਅਸੀਂ ਚੱਲੇ ਆਪਣੇ ਆਪਣੇ ਘਰ। ਹੁਣ ਤਾਨੀਆ ਨੂੰ ਬਾਏ ਬਾਏ ਕਰਦੇ ਆ ਤੇ ਹੁਣ ਚੱਲਦੇ ਆ ਮੰਮੀ ਜੀ ਕੋਲ ਘਰੇ। ਸਤਿ ਸ਼੍ਰੀ ਅਕਾਲ, ਓਕੇ ਬਾਏ ਤਾਨੀਆ।